ਸਾਡੇ ਬਾਬੇ ਨਹੀਂ। ਪੁੱਛਾਂ ਦੱਸਾਂ ਵਾਲੇ ਸਾਡੇ ਬਾਬੇ ਨਹੀਂ, ਬੰਦਾ ਸਿੰਘ ਬਹਾਦਰ ਜੇ ਸਾਡੇ ਬਾਬੇ ਨੇ।
ਹੂੰ
ਕਹਿੰਦਾ ਭੂਤਾਂ ਕੱਢਣ ਵਾਲੇ, ਉਹ ਜਿਹੜੇ ਭੂਤਾਂ ਕੱਢਣ ਵਾਲੇ ਸਾਡੇ ਬਾਬੇ ਨਹੀਂ, ਮਨੀ ਸਿੰਘ ਜੀ ਵਰਗੇ ਸਾਡੇ ਬਾਬੇ।
ਹੂੰ ਬਾਬੇ ਨੇ, ਬਹੁਤ ਅੱਛੇ।
ਕਹਿੰਦਾ ਜੋ ਕੰਨੀ ਫੂਕਾਂ ਮਾਰਨ, ਜੋ ਕੰਨੀ ਫੂਕਾਂ ਮਾਰਨ ਉਹ ਸਾਡੇ ਬਾਬੇ ਨਹੀਂ। ਮਤੀ ਦਾਸ ਸਤੀ ਦਾਸ ਜੀ ਸਾਡੇ ਬਾਬੇ ਨੇ। ਕਰਨੈਲ ਸਿੰਘ ਜੀ ਕਹਿੰਦਾ ਵੱਡਿਆਂ ਚੋਲਿਆਂ ਵਾਲੇ, ਵੱਡਿਆਂ ਚੋਲਿਆਂ ਵਾਲੇ ਸਾਡੇ ਬਾਬੇ ਨਹੀਂ। ਭਾਈ ਦਿਆਲਾ ਜੀ ਜੇ ਸਾਡੇ ਬਾਬੇ ਨੇ। ਵੱਡਿਆਂ ਢਿੱਡਾਂ ਵਾਲੇ ਵੀ ਸਾਡੇ ਬਾਬੇ ਨਹੀਂ। ਵਿਹਲੜ ਜਿਹੜੇ ਵੱਡਿਆਂ ਢਿੱਡਾਂ ਵਾਲੇ ਸਾਡੇ ਬਾਬੇ ਨਹੀਂ।
ਯਾ
ਅਜੀਤ ਸਿੰਘ ਜੁਝਾਰ ਸਿੰਘ ਜੀ ਸਾਡੇ ਬਾਬੇ ਨੇ। ਵਿਹਲੜ ਡੇਰਿਆਂ ਵਾਲੇ ਸਾਡੇ ਬਾਬੇ ਨੇ। ਵਿਹਲੜ ਡੇਰਿਆਂ ਵਾਲੇ ਸਾਡੇ ਬਾਬੇ ਨਹੀਂ। ਜ਼ੋਰਾਵਰ ਤੇ ਫਤਿਹ ਸਿੰਘ ਜੀ ਸਾਡੇ ਬਾਬੇ ਨੇ।
ਫਤਿਹ ਸਿੰਘ ਸਾਡੇ ਬਾਬੇ, ਬਹੁਤ ਅੱਛੇ, ਬਹੁਤ ਅੱਛੇ।
ਮੇਰੇ ਵਰਗੇ ਵਹਿਣੀ ਵਾਲੀਏ ਦਿਆਲ ਜੇ ਠੱਗ ਬਥੇਰੇ ਨੇ। ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦਾ। ਮੈਂ ਸਰੀ ਗਿਆ, ਸੋ ਮੇਰਾ ਦਾੜਾ ਪ੍ਰਕਾਸ਼ ਸੀਗਾ। ਹੁਣ ਉੱਥੇ ਇੱਕ ਮੇਰਾ ਫਰੈਂਡ ਆ, ਉਹਨੂੰ ਮੈਂ ਬਹੁਤ ਚਿਰ ਤੋਂ ਜਾਣਦਾ, ਏਅਰ ਫੋਰਸ ਦੇ ਵਿੱਚ ਸੀਗਾ, ਸਾਡੇ ਨਾਲ ਕੰਮ ਕਰਦਾ ਸੀ। ਉਹਦੀ ਉਹਦੇ ਕੇਸ ਦਾੜ੍ਹੀ ਕੱਟੀ ਹੁੰਦੀ ਆ ਤੇ ਕਾਲੀ ਕੀਤੀ ਹੁੰਦੀ। ਉਹਦੀ ਵਾਈਫ ਨੂੰ ਮੇਰਾ ਭੁਲੇਖਾ ਲੱਗ ਗਿਆ ਵੀ ਇਹ ਤਾਂ ਸੰਤਾਂ ਵਰਗਾ ਬੰਦਾ, ਕਿੰਨੀ ਸੋਹਣਾ ਮੱਥਾ ਟੇਕਿਆ ਇਹਨੇ। ਉਹ ਮੈਨੂੰ ਉਹਨੇ ਖਾਧਾ ਕੁਛ ਨਹੀਂ ਸਾਰੀ ਉਮਰ, ਬਹੁਤ ਸਿਆਣਾ ਤੇ ਥੋੜ੍ਹਾ ਜਿਹਾ ਕੰਜੂਸ ਸੀਗਾ ਤੇ ਖਾਣ ਪੀਣ ਦਾ ਉਹਦਾ ਕੋਈ ਨਹੀਂ ਸੀ ਵਿਚਾਰੇ ਦਾ, ਦਾਲ ਰੋਟੀ ਤੋਂ ਬਗੈਰ। ਅਸੀਂ ਸੱਚੀ ਗੱਲ ਆ ਵੀ ਸਭ ਕੁਝ ਕਰਨ ਵਾਲੇ ਬੰਦੇ ਆ। ਉਹ ਮੈਨੂੰ ਵੇਖ ਕੇ ਕਹਿੰਦੀ, ਬਾਬਾ ਜੀ ਸਾਡੇ ਬੰਦੇ ਤੇ ਵੀ ਕਿਰਪਾ ਕਰੋ। ਮੈਂ ਕਿਹਾ ਭੈਣ ਜੀ, ਭੈਣ ਜੀ ਇਹਦੇ ਤੇ ਤਾਂ ਕਿਰਪਾ ਪਹਿਲਾਂ ਹੀ ਆ, ਸਾਡਾ ਤੈਨੂੰ ਪਤਾ। ਦੇਖੋ ਇਹ ਤਾਂ ਮੈਂ ਮੈਨੂੰ ਪਰਮਾਤਮਾ ਦੀ ਕਿਰਪਾ ਮੇਰੇ ਤੇ ਹੋ ਗਈ ਤੇ ਮੈਂ ਸੱਚ ਦੱਸਿਆ।
ਔਰ ਹਾਂ
ਜੇ ਇਹਦੇ ਤਾਂ ਮੇਰੇ ਕੋਈ ਹੋਰ ਹੁੰਦਾ ਹੈ ਨਾ ਤਾਂ ਚੀਮਾ ਸਾਹਿਬ ਕੀ ਬਣਦਾ ਫਿਰ, ਤੁਹਾਨੂੰ ਪਤਾ।
ਹਾਂ ਹਾਂ ਹਾਂ
ਸੋ ਮੇਰੇ ਕਹਿਣ ਦਾ ਮਤਲਬ ਵਹਿਣੀ ਵਾਲੀਏ ਦਿਆਲ ਜੇ ਠੱਗ ਬਥੇਰੇ ਨੇ, ਪਰ ਕਿਰਤੀ ਵੰਡ ਕੇ ਛਕਦੇ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਕਹਿੰਦਾ ਉਹੀ ਉਹ ਸਾਡੇ ਬਾਬੇ ਨੇ।
ਹੂੰ
ਜਣਾ ਖਣਾ ਕੋਈ ਸਾਡਾ ਕੁਝ ਵੀ ਨਹੀਂ ਲੱਗਦਾ
ਹੂੰ
ਇੱਥੇ, ਜਣਾ ਖਣਾ ਕੋਈ ਸਾਡਾ ਕੁਝ ਵੀ ਨਹੀਂ ਲੱਗਦਾ। ਚਾਰੇ ਸਾਹਿਬਜ਼ਾਦੇ ਹੀ ਸਾਡੇ ਬਾਬੇ ਨੇ, ਚਾਰੇ ਸਾਹਿਬਜ਼ਾਦੇ ਹੀ ਸਾਡੇ।
ਆਹ ਸਾਡੇ ਬਾਬੇ
ਧੰਨਵਾਦ, thank you so much. ਖੁਸ਼ ਰਹੋ ਤੇ ਖੁਸ਼ ਰੱਖੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਹਾਂ ਇਹ
ਮਿਹਰਬਾਨੀ, thank you.
ਵੇਖਿਓ।
ਸਾਰੇ।